ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਅਸੀਂ ਤੁਹਾਨੂੰ ਬਹੁਤ ਹੀ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ। ਚਲੋ ਜੀ, ਆਪਾਂ ਵੀਡੀਓ ਨੂੰ ਸਟਾਰਟ ਕਰੀਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਜਦੋਂ ਵੀ ਤੁਸੀਂ ਕੋਈ ਸੂਟ ਆਰਡਰ ਕਰਨਾ ਹੈਗਾ ਹਨਾ, ਤੁਸੀਂ ਪਹਿਲਾਂ ਡਾਇਰੈਕਟ ਕਾਲ ਲਾ ਲੈਂਦੇ ਹੋਗੇ ਮੈਨੂੰ। ਤੁਸੀਂ ਪਹਿਲਾਂ ਮੈਨੂੰ ਨਾ ਸਕਰੀਨਸ਼ਾਟ ਭੇਜਿਆ ਕਰੋ। ਫੋਨ ਦੇ ਵਿੱਚ ਤੁਸੀਂ ਕਹਿ ਦਿੰਦੇ ਹੋਗੇ ਵੀ ਇਹ ਕਲਰ ਦਾ ਸੂਟ ਸੀਗਾ, ਇਹ ਪ੍ਰਿੰਟ ਸੀਗਾ ਹਨਾ, ਇੱਦਾਂ ਸਾਡੇ ਧਿਆਨ ਦੇ ਵਿੱਚ ਨਹੀਂ ਰਹਿੰਦਾ ਹੈਗਾ ਜੀ, ਕਿਉਂਕਿ ਕਾਫੀ ਸਾਰੇ ਸੂਟ ਹੁੰਦੇ ਨੇਗੇ, ਤਾਂ ਕਰਕੇ ਹਨਾ ਮਾਈਂਡ 'ਚੋਂ ਨਹੀਂ ਰਹਿੰਦਾ ਵੀ ਤੁਸੀਂ ਕਿਹੜੇ ਸੂਟ ਦੀ ਗੱਲ ਕਰਦੇ ਹੋ। ਜਦੋਂ ਤੁਸੀਂ ਸਾਨੂੰ WhatsApp ਤੇ ਸਕਰੀਨਸ਼ਾਟ ਭੇਜੋਗੇ, ਪ੍ਰਾਈਸ ਆਪਣੇ ਨਾਲ ਦੀ ਨਾਲ ਮੈਂਸ਼ਨ ਕੀਤੇ ਹੁੰਦੇ ਨੇਗੇ। ਜਦੋਂ ਤੁਸੀਂ WhatsApp ਤੇ ਸਕਰੀਨਸ਼ਾਟ ਭੇਜੋਗੇ, ਮੈਂ ਤੁਹਾਨੂੰ ਦੱਸ ਦੂੰਗੀ ਵੀ ਆਪਣੇ ਕੋਲ ਸੂਟ ਅਵੇਲੇਬਲ ਹੈਗਾ ਕਿ ਨਹੀਂ ਹੈਗਾ। ਹੁਣ ਜਿੱਦਾਂ ਮੈਂ ਕੱਲ੍ਹ ਸੂਟਸ ਦੀ ਵੀਡੀਓ ਪਾਈ ਸੀਗੀ, ਉਹਨਾਂ ਵਿੱਚੋਂ ਕੋਈ ਵੀ ਸੂਟ ਨਹੀਂ ਹੈਗਾ ਹਨਾ, ਪਰ ਕਈ ਭੈਣਾਂ ਦੀ ਪੇਮੈਂਟ ਆਈ ਪਈ ਹੈਗੀ। ਕੁਛ ਕੁ ਦਿਨ ਵੇਟ ਕਰ ਲਓ, ਦੋ ਚਾਰ ਦਿਨ ਹਨਾ, ਹਫਤਾ ਵੀ ਲੱਗ ਸਕਦਾ ਹੈਗਾ, ਪਰ ਜਿੱਦਾਂ ਜਿੱਦਾਂ ਤੁਸੀਂ ਮੈਨੂੰ ਪੇਮੈਂਟ ਕੀਤੀ ਹੋਈ ਹੈਗੀ, ਉਵੇਂ ਤੁਹਾਡੇ ਸੂਟ ਆ ਜਾਣਗੇ। ਦੋ ਚਾਰ ਦਿਨ ਤੁਸੀਂ ਵੇਟ ਕਰੋ, ਤੁਹਾਨੂੰ ਸੂਟ ਮਿਲ ਜਾਣਗੇ। ਜਿਵੇਂ ਹੁਣ ਕੱਲ੍ਹ ਵੀਡੀਓ ਪਾਈ ਸੀਗੀ, ਜੇ ਤੁਸੀਂ ਕਹੋ ਐਟ ਅ ਟਾਈਮ ਵੀ ਸਾਡੇ ਕੋਲ ਸੂਟ ਹੈਗੇ ਨੇਗੇ, ਐਟ ਅ ਟਾਈਮ ਉਹ ਤੁਹਾਨੂੰ ਸੂਟ, ਜਿਵੇਂ ਮੈਂ ਕੱਲ੍ਹ ਵੀਡੀਓ ਪਾਈ ਸੀ, ਕੱਲ੍ਹ ਮੇਰੇ ਕੋਲ ਹੈਗੇ ਸੀ। ਜਿਹੜੀਆਂ ਭੈਣਾਂ ਨੇ ਸੂਟ ਲੈ ਲਏ, ਉਹ ਸੋਲਡ ਹੋ ਚੁੱਕੇ ਨੇ, ਉਹਨਾਂ ਨੇ ਆਪਣੀ ਪੇਮੈਂਟ ਕਰਤੀ। ਹੁਣ ਤੁਸੀਂ ਤੁਹਾਨੂੰ ਸੂਟ ਚਾਹੀਦੇ ਨੇਗੇ ਤਾਂ ਤੁਸੀਂ ਮੈਨੂੰ ਦੱਸ ਦਿਓ ਵੀ ਇਹ ਸਾਨੂੰ ਸੂਟ ਚਾਹੀਦਾ ਹੈਗਾ, ਤੁਸੀਂ ਆਪਣੀ ਪੇਮੈਂਟ ਕਰ ਦਿਓ। ਪਹਿਲਾਂ ਮੈਂ ਤੁਹਾਨੂੰ ਯੈਸ ਔਰ ਨੋ ਦੇ ਵਿੱਚ ਜਵਾਬ ਦਊਂਗੀ ਵੀ ਹਾਂ ਇਹ ਮਿਲ ਸਕਦਾ ਕਿ ਨਹੀਂ ਮਿਲ ਸਕਦਾ ਹਨਾ। ਕਈ ਵਾਰ ਪਿੱਛੋਂ ਨਹੀਂ ਸਟਾਕ ਆਉਂਦਾ ਹੈਗਾ। ਕਈ ਜਿੱਦਾਂ ਹੁਣ ਮੈਂ ਕੱਲ੍ਹ ਕਈ ਭੈਣਾਂ ਨੇ ਮਤਲਬ ਪੇਮੈਂਟ ਕਰਤੀ ਸੀਗੀ, ਉਹ ਮਤਲਬ ਸੂਟ ਤੁਹਾਨੂੰ ਮਿਲ ਜਾਣਗੇ, ਦੋ ਚਾਰ ਦਿਨ ਤੁਹਾਨੂੰ ਵੇਟ ਕਰਨੀ ਪਊਗੀ, ਫਿਰ ਵੀ ਸਟਾਕ ਆਉਂਦਾ ਹੀ ਆਉਂਦਾ ਹੈਗਾ। ਹੁਣ ਕੱਲ੍ਹ ਵਾਲੀ ਵੀਡੀਓ 'ਚ ਜਦੋਂ ਤੁਸੀਂ ਮੈਨੂੰ ਸੂਟ ਚੱਕ ਕੇ ਪੁੱਛੋਗੇ ਵੀ ਇਹ ਸੂਟ ਮਿਲ ਸਕਦਾ ਕਿ ਨਹੀਂ, ਫਿਰ ਮੈਂ ਤੁਹਾਨੂੰ ਦੱਸ ਦੂੰਗੀ ਵੀ ਤੁਹਾਨੂੰ ਦੋ ਚਾਰ ਦਿਨ ਜਾਂ ਇੱਕ ਹਫ਼ਤਾ ਵੇਟ ਕਰਨੀ ਹੀ ਪਊਗੀ ਉਸ ਲਈ। ਜੇ ਹੁਣ ਕੱਲ੍ਹ ਵਾਲੀ ਵੀਡੀਓ 'ਚ ਮੈਂ ਕਹਾਂ ਸੂਟ ਉਹ ਮੇਰੇ ਕੋਲ ਇਸ ਟਾਈਮ ਨਹੀਂ ਅਵੇਲੇਬਲ ਹੈਗੇ, ਉਹ ਸੋਲਡ ਹੋ ਚੁੱਕੇ ਨੇਗੇ। ਅੱਜ ਮੈਂ ਤੁਹਾਨੂੰ ਦਿਖਾਉਂਗੀ ਨੈਕਸਟ ਜੋਰਜਟ ਦੇ ਸੂਟ, ਜਿਹੜੇ ਕੁਛ ਕੁ ਸੂਟ ਆਪਣੇ ਕੋਲੇ ਪ੍ਰਿੰਟ ਰਹਿ ਚੁੱਕੇ ਸੀਗੇ। ਠੀਕ ਹੈ ਜੀ, ਇਹਨਾਂ ਦੇ ਵਿੱਚੋਂ ਤੁਸੀਂ ਲੈ ਸਕਦੇ ਹੋ। ਇੱਕ ਹਜ਼ਾਰ ਪੰਜਾਹ ਪ੍ਰਾਈਸ ਸੀਗਾ ਤੇ ਨਾਲ ਦੀ ਨਾਲ ਤੁਸੀਂ ਆਪਣੀ ਪੇਮੈਂਟ ਕਰਕੇ ਸੂਟ ਬੁੱਕ ਕਰ ਦਿਆ ਕਰੋ, ਜਾਂ ਫਿਰ ਤੁਸੀਂ ਬੁਕਿੰਗ ਕਰਵਾਉਣੇ ਹੁੰਦੇ ਆਪਣੀ ਪੇਮੈਂਟ ਕਰਿਆ ਕਰੋ। ਦੇਖੋ ਜੀ, ਇਹ ਵੀ ਜਿਹੜਾ ਸੂਟ ਹੈਗਾ ਕਾਫੀ ਜ਼ਿਆਦਾ ਸੋਹਣਾ ਹੈਗਾ। ਦੇਖੋ ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ ਕਿੰਨੀ ਜ਼ਿਆਦਾ ਸੋਹਣੀ ਹੈਗੀ। ਇਹਦੇ ਨਾਲ ਤੁਸੀਂ ਕਰੀਮ ਕਲਰ ਦਾ ਵੀ ਦੁਪੱਟਾ ਰੱਖ ਸਕਦੇ ਹੋਗੇ, ਬੇਬੀ ਪਿੰਕ ਕਲਰ ਦਾ ਵੀ ਦੁਪੱਟਾ ਰੱਖ ਸਕਦੇ ਹੋਗੇ, ਟਾਈ ਐਂਡ ਡਾਈ ਵੀ ਦੁਪੱਟਾ ਕਰਵਾ ਸਕਦੇ ਹੋਗੇ। ਸਾਰੇ ਤਰ੍ਹਾਂ ਦਾ ਇਹਦੇ ਸੂਟ ਦੇ ਨਾਲ ਜਿਹੜਾ ਦੁਪੱਟਾ ਹੈਗਾ ਕਾਫੀ ਜ਼ਿਆਦਾ ਸੋਹਣਾ ਲੱਗੂਗਾ। ਹੁਣ ਜਿਸ ਤਰ੍ਹਾਂ ਹਨਾ ਮੈਂ ਤੁਹਾਨੂੰ ਪਰਸੋਂ ਸੌਰੀ, ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦੁਪੱਟੇ ਸ਼ੋਅ ਕੀਤੇ ਸੀ ਵੀ ਜਾਰਜਟ ਦੇ ਦੁਪੱਟੇ ਹਨਾ, ਬਹੁਤ ਸੋਹਣੀ ਕੁਆਲਿਟੀ ਹੈਗੀ, ਲਾਈਟ weight ਦੁਪੱਟੇ ਨੇਗੇ। ਸਾਢੇ ਚਾਰ ਸੌ ਪ੍ਰਾਈਸ ਹੈਗਾ ਦੁਪੱਟੇ ਦਾ। ਇੰਨਾ ਕੁ ਜ਼ਿਆਦਾ ਸੋਹਣਾ ਦੁਪੱਟਾ ਜਾਰਜਟ ਦਾ ਹਨਾ, ਤਾਂ ਕਰਕੇ। ਤੇ ਦੁਪੱਟੇ ਲਈ ਵੀ ਮੈਨੂੰ ਫੋਨ ਆਏ ਸੀ ਵੀ ਸਾਨੂੰ ਦੋ ਦੁਪੱਟੇ ਚਾਹੀਦੇ ਨੇ, ਤਿੰਨ ਦੁਪੱਟੇ ਚਾਹੀਦੇ ਨੇ, ਚਾਰ ਦੁਪੱਟੇ ਚਾਹੀਦੇ ਨੇ ਹਨਾ। ਕਿਉਂਕਿ ਜੇ ਤੁਸੀਂ ਇਕੱਲਾ ਦੁਪੱਟਾ ਮੇਰੇ ਤੋਂ ਲਓਗੇ, ਦੋ ਮੰਗਾਓ, ਚਾਰ ਮੰਗਾਓਗੇ, ਉਹ ਤੁਹਾਨੂੰ ਸ਼ਿਪਿੰਗ ਚਾਰਜਿਸ ਜ਼ਿਆਦਾ ਮਹਿੰਗੇ ਪੈਣਗੇ। ਜੇ ਤੁਸੀਂ ਇੱਕ ਸੂਟ ਵੀ ਮੇਰੇ ਕੋਲੋਂ ਬਾਏ ਕਰਦੇ ਹੋ, ਮੇਰੇ ਕੋਲ ਨਹੀਂ, ਤੁਸੀਂ ਮੇਰੇ ਤੋਂ ਦਸ ਦੁਪੱਟੇ ਮੰਗਵਾ ਲਓ, ਮੈਂ ਤੁਹਾਨੂੰ ਜ਼ਰੂਰ ਦਊਂਗੀ, ਕਿਉਂਕਿ ਉਹਦੇ ਵਿੱਚ ਸ਼ਿਪਿੰਗ ਚਾਰਜਿਸ ਐਕਸਟਰਾ ਬਹੁਤ ਪੈ ਜਾਣਗੇ। ਮੈਂ ਤੁਹਾਡੇ ਫਾਇਦੇ ਦੀ ਹੀ ਗੱਲ ਕਰਦੀ ਹੈਗੀ। ਦੇਖੋ, ਇਹ ਵਾਲੀ ਦੁਪੱਟੇ ਦੀ ਕੁਆਲਿਟੀ ਸੀਗੀ, ਤੁਸੀਂ ਜਾਰਜਟ ਦੀ ਕੁਆਲਿਟੀ ਦੇਖੋ ਕਿੰਨੀ ਜ਼ਿਆਦਾ ਸੋਹਣੀ ਹੈਗੀ। ਇੰਨਾ ਕੁ ਪਤਲਾ ਦੁਪੱਟਾ, ਲਾਈਟ weight ਹੈਗਾ, ਕਾਫੀ ਜ਼ਿਆਦਾ ਸੋਹਣਾ ਸੂਟ ਹੈ, ਦੁਪੱਟਾ ਹੈਗਾ। ਇਹਦੇ ਨਾਲ ਤੁਸੀਂ ਇਹ ਦੁਪੱਟੇ ਲਗਾ ਸਕਦੇ ਹੋਗੇ। ਠੀਕ ਹੈ ਜੀ, ਮੈਂ ਤੁਹਾਨੂੰ ਅੱਜ ਫੇਰ ਵੀਡੀਓ ਦੇ ਵਿੱਚ ਸ਼ੋਅ ਕੀਤੇ ਨੇਗੇ। ਇਹ ਸੀਗਾ ਆਪਣਾ ਪਹਿਲਾ ਸੂਟ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਚੈੱਕ ਜਾਰਜਟ ਹੈਗੀ, ਨਿਊ ਸਟਾਕ ਆਇਆਗਾ ਸਾਰਾ, ਤੁਸੀਂ ਲੈ ਸਕਦੇ ਹੋ। ਇੱਕ ਹਜ਼ਾਰ ਪੰਜਾਹ ਪ੍ਰਾਈਸ ਹੈ ਇਹਨਾਂ ਦਾ। ਦੇਖੋ ਆਲਾ, ਜਿਸ ਤਰ੍ਹਾਂ ਹਨਾ ਕਈ ਭੈਣਾਂ ਕਹਿੰਦੀਆਂ ਹੁੰਦੀਆਂ ਨੇ ਅਸੀਂ ਫਰੋਕ ਬਣਾਉਣੀ ਹੈਗੀ ਵੀ ਸੂਟ ਬਣਵਾਉਣੇ ਨੇ, ਤੁਸੀਂ ਬਣਾ ਸਕਦੇ ਹੋਗੇ। ਪਰ ਜਿਨ੍ਹਾਂ ਨੇ ਹੁਣ ਤੁਸੀਂ ਕੱਲ੍ਹ ਵਾਲੇ ਸੂਟਾਂ ਦੀ ਬੁਕਿੰਗ ਕਰਤੀ, ਉਹਦੇ ਵਿੱਚੋਂ ਕੁਝ ਵੀ ਚੇਂਜ ਨਹੀਂ ਹੋਊਗਾ। ਜੇ ਤੁਸੀਂ ਕੋਈ ਸੂਟ ਲੈਣਾ ਅੱਜ ਵਾਲੀ ਅੱਜ ਵਾਲੀ ਵੀਡੀਓ ਦੇ ਵਿੱਚ, ਤੁਸੀਂ ਨਾਲ ਉਹਦੇ ਸੂਟ ਲੈ ਸਕਦੇ ਹੋਗੇ, ਪਰ ਇਹ ਨਹੀਂ ਹੈਗਾ ਵੀ ਹਾਂ ਸਾਨੂੰ ਉਹ ਸੂਟ ਚੇਂਜ ਕਰਕੇ ਸਾਨੂੰ ਆਹ ਸੂਟ ਦੇ ਦਿਓ, ਕਿਉਂਕਿ ਉਹ ਵੀ ਹੈ ਨਾ ਜਿਹੜੀ ਕੱਲ੍ਹ ਵੀਡੀਓ ਪਾਈ ਸੀ, ਕਾਫੀ ਭੈਣਾਂ ਪੁੱਛਦੀਆਂ ਸੀ ਵੀ ਸਾਨੂੰ ਆਹ ਸੂਟ ਚਾਹੀਦਾ ਹੈਗਾ, ਅਸੀਂ ਸੋਲਡ ਕਹਿ ਦਿੰਦੇ ਆਂਗੇ। ਸੋਲਡ ਜਦੋਂ ਕਹਿ ਦਿੰਦੇ ਆਂਗੇ, ਨਾਲੇ ਤਾਂ ਉਹ ਨਹੀਂ ਲੈਣ ਜੋਗੇ ਰਹਿੰਦੇ ਹੈਗੇ, ਨਾਲੇ ਫਿਰ ਤੁਸੀਂ ਸੂਟ ਚੇਂਜ ਕਰੀ ਜਾਂਦੇ ਹੋ। ਚੇਂਜ ਦੀ ਆਪਸ਼ਨ ਆਪਣੇ ਕੋਲੇ ਕੋਈ ਨਹੀਂ ਹੈਗੀ। ਜੇ ਤੁਸੀਂ ਸੂਟ ਲੈਣਾ ਹੈਗਾ ਤਾਂ ਤੁਸੀਂ ਇੱਕ ਸੂਟ ਆਪਣਾ ਨਾਲ ਲੈ ਸਕਦੇ ਹੋ ਉਹਦੇ ਵਿੱਚੋਂ। ਦੇਖੋ ਜੀ, ਇਹ ਵੀ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਜਦੋਂ ਇਹ ਸੂਟ ਸਟਿਚ ਹੋ ਜਾਂਦੇ ਨੇਗੇ, ਕਾਫੀ ਜ਼ਿਆਦਾ ਗ੍ਰੇਸ ਦਿੰਦੇ ਨੇਗੇ, ਕਾਫੀ ਜ਼ਿਆਦਾ ਸੋਹਣੇ ਬਣਦੇ ਨੇਗੇ। ਅਸਲ ਜਿਹੜੀ ਮਤਲਬ ਗ੍ਰੇਸ ਹੁੰਦੀ ਹੈ ਸੂਟ ਦੀ, ਸਟਿਚਿੰਗ ਤੇ ਡਿਪੈਂਡ ਹੁੰਦੀ ਹੈਗੀ। ਸਟਿਚਿੰਗ ਤੁਸੀਂ ਬਹੁਤ ਸੋਹਣੀ ਕਰਵਾਇਆ ਕਰੋ। ਜਿਹੜੇ ਆਪਣੇ ਕੋਲ ਹੋ ਕੇ ਜਾਂਦੇ ਨੇ, ਆਪਾਂ ਵਧੀਆ ਹੀ ਕਰਵਾ ਕੇ ਦਿੰਦੇ ਆਂਗੇ। ਤੁਹਾਡਾ ਨਾਪ ਪ੍ਰੋਪਰ ਹੋਣਾ ਚਾਹੀਦਾ ਆਪਣੇ ਕੋਲ। ਦੇਖੋ, ਇਹ ਵੀ ਪ੍ਰਿੰਟ ਕਾਫੀ ਜ਼ਿਆਦਾ ਸੋਹਣਾ ਹੈਗਾ। ਦੇਖੋ ਜੀ, ਮਲਟੀ ਕਲਰ ਦਾ ਪ੍ਰਿੰਟ ਹੈਗਾ, ਪੁੱਠਾ ਹੋ ਗਿਆ। ਜਿੱਥੇ ਹੈ ਨਾ ਮਲਟੀ ਸੂਟ ਦੀ ਗੱਲ ਆ ਰਹੀ, ਜਿਸ ਤਰ੍ਹਾਂ ਹੈ ਨਾ ਮੈਂ ਤੁਹਾਨੂੰ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਜੀ, ਆਪਾਂ ਬਹੁਤ ਤਰ੍ਹਾਂ ਦੀ ਤੁਹਾਨੂੰ ਵੀਡੀਓ ਦੇ ਵਿੱਚ ਸਲਾਹ ਦਿੰਦੇ ਹੁੰਦੇ ਆਂਗੇ, ਚਲੋ ਮਰਜ਼ੀ ਕਰਨੀ ਤੁਹਾਡੀ ਆਪਣੀ ਹੁੰਦੀ ਹੈਗੀ। ਜਿਸ ਤਰ੍ਹਾਂ ਇਹ ਮਲਟੀ ਸੂਟ ਆ ਗਿਆ, ਇਹਦੇ ਨਾਲ ਤੁਸੀਂ ਇੱਕ ਬੇਸ ਦਾ ਦੁਪੱਟਾ ਰਖਾਇਓ, ਇਹ ਨਹੀਂ ਹੈਗਾ ਵੀ ਤੁਸੀਂ ਟਾਈ ਐਂਡ ਡਾਈ ਕਰਾ ਲਓ, ਕਿਉਂਕਿ ਪਹਿਲੀ ਹੀ ਸੂਟ ਦੇ ਵਿੱਚ ਬਹੁਤ ਸਾਰੇ ਕਲਰ ਨੇਗੇ। ਇੱਕ ਕਲਰ ਦਾ ਦੁਪੱਟਾ ਰਖਾ ਕੇ ਮਲਟੀ ਕਲਰ ਦੀ ਉਹਦੇ ਤੁਸੀਂ ਲੈਸ ਲਗਵਾਇਓ, ਫਿਰ ਸੂਟ ਦੇਖਿਓ ਕਿੰਨਾ ਜ਼ਿਆਦਾ ਸੋਹਣਾ ਬਣੂਗਾ। ਇੱਕ ਹਜ਼ਾਰ ਪੰਜਾਹ ਪ੍ਰਾਈਸ ਹੈ, ਵਿਦ ਸ਼ਿਪਿੰਗ ਹੈ, ਐਕਸਟਰਾ ਸ਼ਿਪਿੰਗ ਕੁਛ ਨਹੀਂ ਹੈਗੀ, ਤੁਸੀਂ ਲੈ ਸਕਦੇ ਹੋਗੇ।
ਆ ਵੀ ਜਿਹੜਾ ਸੂਟ ਹੈਗਾ ਕਾਫੀ ਜ਼ਿਆਦਾ ਸੋਹਣਾ ਹੈਗਾ ਸੂਟ। ਕੱਲ ਜਿੱਦਾਂ ਵੀਡੀਓ ਪਾਈ ਸੀ, ਇੱਕ ਵੀ ਸੂਟ, ਆਪਾਂ ਪੰਜ ਸੂਟ ਪਾਏ ਸੀਗੇ, ਇੱਕ ਵੀ ਸੂਟ ਨਹੀਂ ਰਿਹਾ ਆਪਣੇ ਕੋਲੇ। ਤੁਸੀਂ ਲੈਣਾ ਚਾਹੁੰਦੇ ਹੋ ਇਹਨਾਂ ਦੇ ਵਿੱਚੋਂ ਲੈ ਸਕਦੇ ਹੋਗੇ। ਕਾਫੀ ਭੈਣਾਂ ਕੱਲ ਹਨਾ ਮੈਸੇਜ ਕਰ ਰਹੀਆਂ ਸੀ ਸਾਨੂੰ ਸੂਟ ਚਾਹੀਦੇ ਨੇਗੇ। ਤੁਸੀਂ ਇਹਨਾਂ ਦੇ ਵਿੱਚੋਂ ਸੂਟ ਲੈ ਸਕਦੇ ਹੋ ਕਿਉਂਕਿ ਸੇਮ ਸਟਾਫ ਹੈਗਾ। ਆਪਾਂ ਕੱਲ ਸੂਟ ਸੀਗੇ ਜਿਹੜੇ ਬਹੁਤ ਘੱਟ ਦਿਖਾਏ ਸੀਗੇ, ਪੰਜ ਕੁ ਸੂਟ ਹੀ ਦਿਖਾਏ ਸੀ। ਅੱਜ ਵੀ ਆਪਾਂ ਮਤਲਬ ਛੇ ਤੋਂ ਸੱਤ ਕੁ ਸੂਟ ਨੇਗੇ ਜਿਹੜੇ ਅੱਜ ਦਿਖਾ ਰਹੇ ਹਾਂਗੇ। ਇਹਨਾਂ ਵਿੱਚੋਂ ਤੁਸੀਂ ਲੈ ਸਕਦੇ ਹੋ ਕਿਉਂਕਿ ਛੇ ਤੋਂ ਸੱਤ ਕੁ ਕਸਟਮਰ ਨੂੰ ਹੀ ਸੂਟ ਆਉਂਦੇ ਹੁੰਦੇ ਨੇਗੇ। ਦੇਖੋ
ਇਹ ਯੈਲੋ ਕਲਰ ਦੇ ਲੀਵਸ ਨੇ ਇਹਦੇ ਵੱਲ।
ਆਹ ਜਿਹੜਾ ਸੂਟ ਹੈ ਮੈਨੂੰ ਕਾਫੀ ਜ਼ਿਆਦਾ ਸੋਹਣਾ ਲੱਗਦਾ ਹੈਗਾ ਤੇ ਮੈਨੂੰ ਪ੍ਰਿੰਟ ਕਾਫੀ ਜ਼ਿਆਦਾ ਸੋਹਣਾ ਲੱਗਿਆ ਇਹਦਾ, ਕਿਉਂਕਿ ਲਾਈਟ ਕਲਰ ਹੈਗਾ, ਲਾਈਟ ਕਲਰ ਹੈਗਾ। ਦੇਖੋ ਕਾਫੀ ਜ਼ਿਆਦਾ ਸੋਹਣਾ ਬਣੂਗਾ ਸੂਟ। ਦੇਖੋ ਜੀ, ਮੈਨੂੰ ਤਾਂ ਇਹ ਬਹੁਤ ਜ਼ਿਆਦਾ ਸਭ ਤੋਂ ਸੋਹਣਾ ਪ੍ਰਿੰਟ ਇਹ ਸੂਟ ਦਾ ਲੱਗਿਆ। ਬਾਕੀ ਸਾਰੇ ਹੀ ਪ੍ਰਿੰਟ ਆਪੋ ਆਪਣੀ ਜਗ੍ਹਾ ਸੋਹਣੇ ਨੇਗੇ। ਦੇਖੋ ਜੀ,
ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ ਇਹ ਵਾਲਾ।
ਨਿਕਾਲ ਦੇਣਾ ਤੁਸੀਂ।
ਨਹੀਂ ਦਿਖਾਇਆ ਨਹੀਂ ਮੈਂ,
ਦੇਖੋ ਜੀ, ਆ ਵੀ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਇਹਦੇ ਨਾਲ ਤੁਸੀਂ ਆਫ ਵਾਈਟ ਕਲਰ ਦਾ, ਵਾਈਟ ਕਲਰ ਦਾ ਦੁਪੱਟਾ ਲੈ ਸਕਦੇ ਹੋਗੇ। ਜਿੱਦਾਂ ਇਹੀ ਮੈਚ ਕਰ ਜੂਗਾ ਦੁਪੱਟਾ, ਐਸੇ ਕਲਰ ਦਾ ਡਾਈ ਕਰਵਾਉਣ ਦੀ ਲੋੜ ਹੀ ਨਹੀਂ ਹੈਗੀ। ਬਸ ਇਹ ਤੇ ਤੁਸੀਂ ਲੈਸ ਦੀ ਫਿਨਿਸ਼ਿੰਗ ਕਰਵਾ ਲਿਓ, ਮੈਚ ਕਰਦਾ। ਦੇਖੋ ਦੁਪੱਟਾ ਵਾਈਟ ਕਲਰ ਦਾ ਜ਼ਿਆਦਾ ਜੱਚਦਾ ਇਹਦੇ ਨਾਲ। ਇਹਦੇ ਉੱਪਰ ਤੁਸੀਂ ਲੈਸ ਦੀ ਫਿਨਿਸ਼ਿੰਗ ਕਰਵਾ ਲਿਓ ਜਿੱਦਾਂ ਸੂਟ ਦਾ ਕਲਰ ਹੈਗਾ, ਤੇ ਕਾਫੀ ਜ਼ਿਆਦਾ ਸੋਹਣਾ ਸੂਟ ਬਣ ਜੂ।
ਕਿਉਂਕਿ ਇਸ ਦੇ ਫਲਾਵਰਸ ਜ਼ਿਆਦਾਤਰ ਵਾਈਟ ਨੇਗੇ।
ਤੇ ਕੀ ਕਲਰ, ਇਹ ਵੀ ਕਾਫੀ ਜ਼ਿਆਦਾ ਸੋਹਣਾ ਕਲਰ ਹੈ। ਸਾਰੇ ਕਲਰ ਨੇ ਜਿਹੜੇ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ, ਸਰਦਾਰੀ ਪ੍ਰਿੰਟ ਨੇਗੇ। ਆਪਣਾ ਫਾਸਟਲੀ ਆਰਡਰ ਕਰ ਦਿਓ ਕਿਉਂਕਿ ਇਹ ਫਿਰ ਸੂਟ ਨਹੀਂ ਮਿਲਦੇ ਹੈਗੇ। ਜਿੱਦਾਂ ਕੱਲ ਮੈਨੂੰ ਬਾਰ-ਬਾਰ ਮੈਸੇਜ ਆਈ ਗਏ ਹਨਾ, ਉਹਦੇ ਨਹੀਂ ਮਿਲਦੇ। ਕੋਈ ਗੱਲ ਨਹੀਂ, ਆਪਾਂ ਰਿਪੀਟ ਦੇ ਵਿੱਚ ਮੰਗਵਾਏ ਨੇਗੇ, ਜਿਹੜੀਆਂ ਭੈਣਾਂ ਨੂੰ ਲੋੜ ਸੀਗੀ ਆਪਾਂ ਕਿਹਾ ਉਹਨਾਂ ਨੂੰ ਵੀ ਤੁਹਾਨੂੰ ਮੰਗਵਾ ਕੇ ਦੇਵਾਂਗੇ। ਪਰ ਉਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਹਨਾ ਚੇਂਜ ਨਹੀਂ ਕਰ ਸਕਦੇ। ਚੇਂਜ ਦੀ ਆਪਸ਼ਨ ਆਪਾਂ ਕਿਸੇ ਵੀ ਸੂਟ ਦੇ ਵਿੱਚੋਂ ਨਹੀਂ ਰੱਖੀ ਹੈਗੀ। ਤੁਸੀਂ ਕੋਈ ਸੂਟ ਤੁਹਾਨੂੰ ਚਾਹੀਦਾ ਇਹਦੇ ਵਿੱਚੋਂ ਇੱਕ ਇੱਕ ਜਾਂ ਦੋ ਸੂਟ ਜਿੰਨੇ ਵੀ ਤੁਹਾਨੂੰ ਚਾਹੀਦੇ ਨੇ ਤੁਸੀਂ ਹੋਰ ਲੈ ਸਕਦੇ ਹੋਗੇ। ਦੇਖੋ ਇਹ ਹਜੇ ਮੈਂ ਕੋਰੀਅਰ ਨਹੀਂ ਕੱਢੇ, ਸ਼ਾਇਦ ਇਹ ਮੈਂ ਤੁਹਾਨੂੰ ਕੱਲ੍ਹ ਸੂਟ ਦਿਖਾ ਚੁੱਕੀ ਆਂਗੀ, ਪਰ ਇਹ ਵੀ ਹਾਂ ਤੇ ਕੋਈ ਗੱਲ ਨਹੀਂ, ਆਪਾਂ ਹਜੇ ਪਾਰਸਲ ਨਹੀਂ ਲਗਾਏ।
ਦਿਖਾਤੇ ਸੀ ਸ਼ਾਇਦ, ਦਿਖਾਤੇ ਸੀ।
ਪਾਰਸਲ ਲੱਗਣਗੇ ਜੀ ਸਾਰੇ ਮੰਡੇ, ਮੰਡੇ ਆਪਾਂ ਪਾਰਸਲ ਲਗਾਵਾਂਗੇ ਸਾਰੇ।
ਮੈਂ ਅੱਜ ਤੁਹਾਨੂੰ ਦਿਖਾਉਣੀ ਆ ਵਰਕ ਵਾਲੇ ਸੂਟ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਕਿਸੇ ਵੀ ਫੈਬਰਿਕ ਤੇ ਸੂਟ ਰੈਡੀ ਕਰਵਾ ਸਕਦੇ ਹੋਗੇ। ਇਹ ਆਪਾਂ ਸੂਟ ਰੈਡੀ ਕੀਤਾ ਹੋਇਆ ਹੈਗਾ ਜਾਰਜਟ ਦੇ ਉੱਪਰ। ਦੇਖੋ ਜੀ, ਜਰੀ ਤੇ ਥ੍ਰੈਡ ਦਾ ਵਰਕ ਹੋਇਆ ਹੋਇਆ ਹੈਗਾ, ਕਾਫੀ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਹੈਗਾ, ਘੇਰੇ ਦਾ ਕੰਮ ਹੋਇਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋਗੇ। ਜਾਰਜਟ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈਗੀ। ਇਸ ਤਰ੍ਹਾਂ ਆਪਾਂ ਦਿੱਤੀ ਹੈਗੀ ਲੇਸ। ਦੇਖੋ, ਤੁਸੀਂ ਵਰਕ ਚੈੱਕ ਕਰ ਸਕਦੇ ਹੋ, ਫਿਨਿਸ਼ਿੰਗ ਦੇਖ ਸਕਦੇ ਹੋਗੇ ਵਰਕ ਦੀ। ਬਾਜੂ ਤੇ ਵੀ ਸੇਮ ਵਰਕ ਇਹਦਾ ਜਿਹੜਾ ਪ੍ਰਾਈਸ ਹੈਗਾ, ਤੁਸੀਂ ਮੈਨੂੰ WhatsApp ਤੇ ਪੁੱਛ ਲਿਓ ਵੀ ਕੀ ਪ੍ਰਾਈਸ ਹੈਗਾ। ਤਿੰਨ ਹਜ਼ਾਰ ਪਲੱਸ ਹਰ ਸੂਟ ਬਣਦਾ ਜੀ ਮਸ਼ੀਨ ਵਰਕ ਦੇ ਵਿੱਚ, ਕਿਉਂਕਿ ਬੁਟੀਕ ਸਟਾਈਲ ਦੇ ਵਿੱਚ ਤੁਸੀਂ ਸੂਟ ਰੈਡੀ ਕਰਵਾਓਗੇ, ਕੋਸਟਲੀ ਹੀ ਪਊਗਾ, ਕਿਉਂਕਿ ਇਹ ਜਿਹੜਾ ਸਟੱਫ ਆਪਾਂ ਡਾਈ ਕਰਕੇ ਲਾਇਆ ਹੈਗਾ। ਦੇਖੋ, ਬਾਜੂ ਤੇ ਤੁਸੀਂ ਵਰਕ ਚੈੱਕ ਕਰ ਸਕਦੇ ਹੋਗੇ ਤੇ ਨਾਲ ਹੈਗੀ ਹੈਗੀ ਪਲੇਨ ਬਾਟਮ। ਸਲਵਾਰ ਤੇ ਤੁਸੀਂ ਕੰਮ ਕਰਵਾਉਣਾ ਚਾਹੁੰਦੇ, ਕਰਵਾ ਸਕਦੇ ਹੋਗੇ। ਨਾਲ ਆਪਾਂ ਰੱਖਿਆ ਜੀ ਜਾਰਜਟ ਦਾ ਦੁਪੱਟਾ ਤੇ ਆਪਾਂ ਲਗਾਈ ਹੈਗੀ ਮਲਟੀ ਕਲਰ ਦੀ ਲੈਸ। ਠੀਕ ਹੈ ਜੀ, ਸਕਰੀਨਸ਼ਾਟ ਲੈ ਲਓ ਤੇ WhatsApp ਤੇ ਮੈਸੇਜ ਕਰ ਦਿਓ। ਤੁਸੀਂ ਸੂਟ ਰੈਡੀ ਕਰਵਾਉਣਾ, ਤੀਆਂ ਲਈ ਕਰਵਾਉਣਾ, ਰੱਖੜੀਆਂ ਲਈ ਕਰਵਾਉਣਾਗਾ, ਤਾਂ ਤੁਸੀਂ ਕਰ ਸਕਦੇ ਹੋਗੇ। ਦੂਜਾ ਸੂਟ ਹੈਗਾ ਜਿਹੜਾ ਆਪਾਂ ਮਸਲੀਨ ਦੇ ਉੱਪਰ ਰੈਡੀ ਕੀਤਾ ਹੈਗਾ, ਓਨੀਅਨ ਜਿਹਾ ਸ਼ੇਡ ਹੈਗਾ। ਤੁਸੀਂ ਦੇਖੋ, ਇਸ ਤਰ੍ਹਾਂ ਆਪਾਂ ਦਿੱਤਾ ਹੈਗਾ ਕੱਟ ਵਰਕ ਤੇ ਇਧਰਲੇ ਕਾਰਨਰ ਦੇ ਵਿੱਚ ਥੋੜਾ ਜਿਹਾ ਵੱਡਾ ਫਲਾਰ ਹੈਗਾ ਤੇ ਇੱਧਰ ਛੋਟਾ। ਇਹਦੇ ਨਾਲ ਦੇ ਆਪਾਂ ਕਾਫੀ ਸੂਟ ਰੈਡੀ ਕੀਤੇ ਨੇਗੇ। ਫਿਰ ਨੈਕ ਤੇ ਫਲਾਰ ਆ ਜਾਊਗਾ ਤੇ ਬਾਜੂ ਤੇ ਵੀ ਸੇਮ। ਦੇਖੋ, ਮਸਲੀਨ ਦੇ ਉੱਪਰ ਰੈਡੀ ਕੀਤਾ ਹੋਇਆਗਾ। ਮਸਲੀਨ ਦੇਖੋ ਤੁਸੀਂ, ਸਟੱਫ ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਨਾਲ ਹੈਗੀ ਹੈਗੀ ਬਾਟਮ ਪਲੇਨ ਤੇ ਨਾਲ ਹੀ ਆਪਾਂ ਰੱਖਿਆ ਮਸਲੀਨ ਦਾ ਦੁਪੱਟਾ, ਲਗਾਈ ਹੈਗੀ ਆਪਾਂ ਮਹਿਰੂਨ ਕਲਰ ਦੀ ਲੇਸ। ਦੇਖੋ ਜੀ, ਠੀਕ ਹੈ ਜੀ, ਤੁਸੀਂ ਸੂਟ ਰੈਡੀ ਕਰਵਾਉਣਾ, ਕਰਵਾ ਸਕਦੇ ਹੋਗੇ। ਅਗਲਾ ਸੂਟ ਹੈ ਜਿਹੜਾ ਆਪਾਂ ਰੈਡੀ ਕੀਤਾ, ਮਲਬਰੀ ਦੇ ਉੱਪਰ ਰੈਡੀ ਕੀਤਾ ਹੈਗਾ। ਦੇਖੋ ਜੀ, ਇਸ ਤਰ੍ਹਾਂ ਆਪਾਂ ਘੇਰੇ ਤੇ ਕਰਵਾਇਆ ਹੈਗਾ ਕੱਟ ਵਰਕ। ਇਹਦੇ ਨਾਲ ਦੇ ਵੀ ਸੂਟ ਰੈਡੀ ਹੋ ਕੇ ਗਏ ਨੇਗੇ। ਆਪਾਂ ਕਰਿਆ ਸੀ ਫਰੋਜ਼ੀ ਕਲਰ ਦੇ ਉੱਪਰ। ਘੇਰੇ ਤੇ ਦੇਖੋ ਇਸ ਤਰ੍ਹਾਂ ਕੱਟ ਵਰਕ ਹੈ, ਸੈਂਟਰ 'ਚ ਸਾਰੇ ਬੁੱਟੀ ਆਊਗੀ ਤੇ ਨੈਕ ਦਾ ਡਿਜ਼ਾਈਨ ਆਪਾਂ ਇਸ ਤਰ੍ਹਾਂ ਦਿੱਤਾ। ਚੰਗੀ ਤਰ੍ਹਾਂ ਦਿਖਾ ਦਿਓ। ਬਾਜੂ ਤੁਸੀਂ ਦੇਖ ਸਕਦੇ ਹੋਗੇ, ਆਪਾਂ ਇਸ ਤਰ੍ਹਾਂ ਰੱਖੀਆਂ ਨੇਗੀਆਂ ਤੇ ਇਹਦੀ ਬਾਟਮ ਤੇ ਵੀ ਵਰਕ ਹੈਗਾ। ਬਾਟਮ ਤੇ ਵਰਕ ਆਪਾਂ ਇਸ ਤਰ੍ਹਾਂ ਲਗਾਇਆ ਹੈਗਾ, ਦੇਖੋ, ਕਰਾਇਆ ਹੈਗਾ ਸਿੰਪਲ ਜਿਹਾ। ਦੇਖੋ, ਕਾਫੀ ਜ਼ਿਆਦਾ ਸੋਹਣਾ ਹੈਗਾ ਤੇ ਨਾਲ ਆਪਾਂ ਟਾਈ ਐਂਡ ਡਾਈ ਦੁਪੱਟਾ ਰੱਖਿਆ ਮਲਬਰੀ ਦਾ।
ਠੀਕ ਹੈ ਜੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਤੁਸੀਂ ਸਕਰੀਨਸ਼ਾਟ ਲੈਣਾ ਜੀ, WhatsApp ਤੇ ਮੈਸੇਜ ਕਰਨਾ ਹੈਗਾ। ਪਰ ਜਿਹੜਾ ਪ੍ਰਾਈਸ ਹੈਗਾ ਹਨਾ, ਮਸ਼ੀਨ ਵਰਕ ਦੇ ਵੀ ਤੁਸੀਂ ਸੂਟ ਰੈਡੀ ਕਰਵਾਓਗੇ, ਕੋਈ ਬਾਹਲੇ ਜ਼ਿਆਦਾ ਹਲਕਾ ਕੰਮ ਹੈਗਾ, ਉਹ ਭਾਵੇਂ ਬਣ ਜੇ ਦੋ ਹਜ਼ਾਰ ਪੱਚੀ ਸੌ ਦੇ ਵਿੱਚ। ਜਿਸ ਤਰ੍ਹਾਂ ਹਨਾ ਵੀ ਥੋੜ੍ਹਾ ਹੈਵੀ ਕੰਮ ਹੁੰਦਾ ਹੈਗਾ, ਬੁਟੀਕ ਦੇ ਸਟਾਈਲ ਜਿਹੜੇ ਸੂਟ ਹੁੰਦੇ ਨੇ, ਉਹ ਥੋੜ੍ਹੇ ਜਿਹੇ ਕੋਸਟਲੀ ਪੈਂਦੇ ਹੁੰਦੇ ਨੇਗੇ, ਤਿੰਨ ਹਜ਼ਾਰ ਪਲੱਸ ਤੋਂ ਸਟਾਰਟਿੰਗ ਹੁੰਦੀ ਹੈ। ਜਿਹੜੇ ਹੈਂਡ ਵਰਕ ਦੇ ਸੂਟ ਨੇਗੇ, ਪੰਜ ਹਜ਼ਾਰ ਪਲੱਸ ਤੋਂ ਸਟਾਰਟਿੰਗ ਹੁੰਦੀ ਹੈਗੀ ਆਪਣੀ। ਤਾਂ ਤੁਸੀਂ ਕੋਈ ਵੀ ਡਿਜ਼ਾਈਨ ਸ਼ੇਅਰ ਕਰਕੇ ਸੂਟ ਰੈਡੀ ਕਰਵਾ ਸਕਦੇ ਹੋਗੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਕਿਸੇ ਵੀ ਫੈਬਰਿਕ ਤੇ, ਕੋਈ ਵੀ ਕਲਰ ਤੇ ਆਪਣੀ ਚੁਆਇਸ ਅਨੁਸਾਰ ਤੁਸੀਂ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋਗੇ। ਤੁਸੀਂ ਬਸ ਜਿਹੜਾ ਗਾ WhatsApp ਤੇ ਤੁਸੀਂ ਆਪਣਾ ਸਾਰੀ ਡਿਟੇਲ ਹੈ ਜਿਹੜੀ ਮੈਂਸ਼ਨ ਕਰ ਦੇਣੀ ਹੈਗੀ ਵੀ ਸਾਨੂੰ ਇਸ ਤਰ੍ਹਾਂ ਦਾ ਫੈਬਰਿਕ ਚਾਹੀਦਾ ਗਾ, ਇਸ ਤਰ੍ਹਾਂ ਦਾ ਵਰਕ ਚਾਹੀਦਾ। ਕੋਈ ਵੀ ਸਕਿਪ ਕਰਵਾਉਣਾ, ਕੋਈ ਵੀ ਐਡ ਕਰਵਾਉਣਾ ਗਾ, ਤਾਂ ਤੁਸੀਂ ਕਰਵਾ ਸਕਦੇ ਹੋ। ਠੀਕ ਹੈ ਜੀ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੁਸੀਂ ਮੇਰੇ ਸਾ ਇੰਨਾ ਸਾਰਾ ਚੈਨਲ ਨੂੰ ਪਿਆਰ ਦਿੱਤਾ ਹਨਾ, ਤੁਹਾਡਾ ਤਹਿ ਦਿਲੋਂ ਧੰਨਵਾਦ। ਇੱਦਾਂ ਹੀ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਦੇ ਰਹੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਹੜੇ ਪ੍ਰਾਈਸ ਨੇਗੇ ਸਾਰੇ ਮੈਂਸ਼ਨ ਕੀਤੇ ਹੁੰਦੇ ਨੇਗੇ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।